ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ, ਗੁੱਡ ਮਾਰਨਿੰਗ। ਕੀ ਹਾਲ ਆ ਜੀ ਸਾਰਿਆਂ ਦੀ? ਉਮੀਦ ਕਰਦੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਚੜ੍ਹਦੀ ਕਲਾ 'ਚ ਹੋਵੋਗੇ ਤੇ ਇੱਧਰ ਆਪਾਂ ਵੀ ਚੜ੍ਹਦੀ ਕਲਾ 'ਚ, ਬਾਬੇ ਦੀ ਕਿਰਪਾ ਹੈ। ਤੇ ਦੇਖੋ ਕਿੱਡਾ ਕਲਯੁੱਗ ਦਾ ਟਾਈਮ ਆ ਗਿਆ। ਕੱਲ੍ਹ ਨਾ ਮੈਂ ਇੱਕ ਵੀਡੀਓ ਵੇਖੀ, ਤੇਰਵਾਂ ਰਤਨ ਹਜੇ ਚਾਹ ਧਰੀ ਹੋਈ ਆ, ਛਕੀ ਨਹੀਂ, ਗੁਰੂ ਘਰੋਂ ਆਏ ਆ। ਇੱਕ ਵੀਡੀਓ ਵੇਖੀ, ਸੱਚੀ ਹਿਰਦਾ ਅੰਦਰੋਂ ਨਾ ਬਲੂੰਦਰਿਆ ਗਿਆ ਕਾਲਜਾ ਜਦੋਂ ਵੀਡੀਓ ਸੁਣੀ। ਇੱਕ ਬੱਚਾ ਸੀ ਤੇਰਾਂ ਕੁ ਸਾਲ ਦਾ ਤੇ ਉਹ ਨਾ ਆਉਂਦੇ ਹੁੰਦੇ ਜਿਹੜੇ ਰਿਪੋਰਟਰ ਆਪਣੇ ਘਰਾਂ 'ਚ, ਕਿਸੇ ਨੇ ਪਾਤੀ ਉਹ ਵੀਡੀਓ ਵੀ ਬੱਚੇ ਤੱਕ ਜ਼ਰੂਰ ਪਹੁੰਚੋ ਨਾ, ਤੇ ਉਹ ਪਹੁੰਚੇ ਵਿਚਾਰੇ। ਤੇ ਉਹਦੀ ਵੀਡੀਓ ਆਈ ਮੁੰਡੇ ਦੀ, ਛੋਟਾ ਜਿਹਾ ਸੀ ਤੇਰਾਂ ਕੁ ਸਾਲ ਦਾ, ਜਾਣੀ ਮੇਰਾ ਜਗਮੀਤ ਗਿਆਰਾਂ ਸਾਲ ਦਾ ਤੇ ਉਹ ਬਾਰਾਂ ਤੇਰਾਂ, ਤਿੰਨ ਕੁ ਸਾਲ ਦਾ, ਦੋ ਸਾਲ ਦਾ ਫਰਕ ਜਾਣੀ। ਵੀਡੀਓ ਆਈ ਤੇ ਉਹ ਨਾ ਉਹਨੂੰ ਕੈਮਰੇ ਵਾਲਾ ਜਿਹੜਾ ਵੀਡੀਓ ਬਣਾਉਣ ਆਇਆ ਸੀ ਉਹ ਬੰਦਾ ਪੁੱਛੇ, ਕਹਿੰਦਾ ਵੀ ਬੇਟਾ, ਕਹਿੰਦਾ ਤੇਰਾ ਦਿਲ ਕਰਦਾ ਵੀ ਤੂੰ ਆਪਦੀ ਮਾਂ ਨੂੰ ਮਿਲੇ? ਕਹਿੰਦਾ ਨਹੀਂ। ਕਹਿੰਦਾ ਦਵਾਈ ਕੌਣ ਦਾਦੀ ਨੂੰ ਦਵਾਉਂਦਾ? ਕਹਿੰਦਾ ਮੈਂ। ਕਹਿੰਦਾ ਜ਼ਿੰਮੇਵਾਰੀ ਘਰ ਦੀ ਕਿਹਦੇ ਤੇ ਆ? ਕਹਿੰਦਾ ਮੇਰੇ ਤੇ। ਕਹਿੰਦਾ ਉਮਰ ਕਿੰਨੀ ਆ? ਕਹਿੰਦਾ ਤੇਰਾਂ ਸਾਲ। ਕਹਿੰਦਾ ਘਰ ਦੇ ਕੰਮਕਾਰ ਕੌਣ ਕਰਦਾ ਸਾਰੇ? ਕਹਿੰਦਾ ਮੈਂ ਕਰਦਾ। ਕਹਿੰਦਾ ਅੱਜ ਸਫਾਈ ਕਰ ਰਿਹਾ ਸੀ ਕਮਰੇ 'ਚ? ਕਹਿੰਦਾ ਹਾਂਜੀ। ਕਹਿੰਦਾ ਤੂੰ ਚਾਹੁੰਦਾ ਵੀ ਤੈਨੂੰ ਤੇਰੀ ਮਾਂ ਮਿਲੇ? ਕਹਿੰਦਾ ਨਹੀਂ। ਮੈਂ ਕਹਿੰਦੀ ਐਡਾ ਕਲਯੁੱਗ, ਇੱਦੂ ਉੱਤੇ ਹੋਰ ਕੀ ਕਲਯੁੱਗ ਆਊਗਾ? ਸਭ ਤੋਂ ਵੱਡੀ ਮਮਤਾ ਮਾਂ ਦੀ ਗਿਣੀ ਗਈ ਹੈ ਤੇ ਇੱਕ ਮਾਂ ਹੀ ਆਪਣੇ ਬੱਚਿਆਂ ਦੀ ਮਿੱਤ ਨਹੀਂ ਤੇ ਹੋਰ ਕੌਣ ਕਿਸੇ ਦਾ ਸਕਾ ਹੋ ਸਕਦਾ? ਭੈਣਾਂ ਭਰਾਵਾਂ ਦੀ ਤਾਂ ਗੱਲ ਛੱਡੋ ਹਨਾ, ਇੱਕ ਮਾਂ ਪਿਓ ਦੀ ਮਮਤਾ ਸਭ ਤੋਂ ਵੱਡੀ ਹੁੰਦੀ ਆ। ਤੇ ਉਹ ਕਹਿੰਦੇ ਤੈਨੂੰ ਆਪਦੀ ਮਾਂ ਦੀ ਯਾਦ ਆਉਂਦੀ ਆ? ਕਹਿੰਦਾ ਨਹੀਂ। ਕਹਿੰਦੇ ਪਿਓ ਦੀ? ਕਹਿੰਦਾ ਆਉਂਦੀ ਆ। ਕਹਿੰਦੇ ਪਿਓ ਕਿੱਥੇ ਆ? ਕਹਿੰਦਾ ਪਿਓ ਮੇਰਾ ਦੁਨੀਆ ਤੋਂ ਛੱਡ ਕੇ ਮੈਨੂੰ ਚਲਿਆ ਗਿਆ ਵੀ ਮਹਾਰਾਜ ਦੇ ਭਾਣੇ ਅਨੁਸਾਰ। ਤੇ ਉਹ ਕਹਿੰਦੇ ਮਾਂ? ਕਹਿੰਦਾ ਮਾਂ ਸਾਨੂੰ ਜਿਉਂਦਿਆਂ ਨੂੰ ਹੀ ਛੱਡ ਕੇ ਚਲੀ ਗਈ। ਵੀ ਕਈ ਲੋਕ ਤਾਂ ਹੁੰਦੇ ਆ ਮਰਨ ਤੋਂ ਬਾਅਦ ਵਿਛੋੜਾ ਪਾਉਂਦੇ, ਹੁਣ ਸਾਡਾ ਪਿਓ ਸਾਨੂੰ ਦੁਨੀਆ ਤੋਂ ਚਲਿਆ ਗਿਆ ਤੇ ਸਾਡਾ ਵਿਛੋੜਾ ਪੈ ਗਿਆ ਤੇ ਅਸੀਂ ਸਹਿ ਵੀ ਲਿਆ। ਤੇ ਕਹਿੰਦੇ ਸਾਡੀ ਮਾਂ ਜਿਉਂਦੀ ਜਾਗਦੀ ਸਾਨੂੰ ਜਿਉਂਦਿਆਂ ਜਾਗਦਿਆਂ ਨੂੰ ਛੱਡ ਕੇ, ਮਰੇ ਸਮਝ ਕੇ ਛੱਡ ਗਈ। ਕਹਿੰਦੇ ਨਿੱਪਲਾਂ ਮੂੰਹ 'ਚ ਪਾ ਗਈ ਦੁੱਧ ਦੀਆਂ ਭਰ ਕੇ। ਤੇ ਮਾਤਾ ਉਹ ਦੱਸੇ, ਕਹਿੰਦੀ ਚੌਦਾਂ ਪੰਦਰਾਂ ਵਾਰੀ ਮੈਂ ਉਹਨੂੰ ਲੈ ਕੇ ਆਈ ਤੇ ਕਹਿੰਦੀ ਹਾਰ ਕੇ ਮੇਰੇ ਹੱਥ ਖੜ੍ਹੇ ਹੋ ਗਏ, ਕਹਿੰਦੀ ਮੈਂ ਗਈ ਨਹੀਂ। ਬਿਰਧ ਮਾਤਾ ਤੇ ਇੱਕ ਉਹਦਾ ਪੋਤਾ ਤੇ ਇੱਕ ਪੋਤੀ। ਸਹੁੰ ਲੱਗੇ ਮੈਂ ਤਾਂ ਕਹਿੰਦੀ ਆ ਜਿਹੜੀਆਂ ਮਾਵਾਂ ਮਜਬੂਰ ਹੋ ਜਾਂਦੀਆਂ, ਚਲੋ ਬੰਦੇ ਮਰ ਜਾਂਦੇ ਆ, ਪਰ ਆਪਦੇ ਬੱਚਿਆਂ ਨੂੰ ਨਾ ਛੱਡੋ। ਜੇ ਤੁਹਾਡੇ ਬੱਚੇ ਤਾਂ ਤੁਹਾਡੇ ਕੱਲ੍ਹ ਨੂੰ ਮਿੱਤ ਹੋ ਜਾਣਗੇ। ਜੇ ਤੁਸੀਂ ਬੇਗਾਨੇ ਬੰਦੇ ਨਾਲ ਰਿਲੇਸ਼ਨ ਦੇ ਵਿੱਚ ਆ ਜਾਂਦੀਆਂ ਜਾਂ ਕੋਈ ਗੱਲਬਾਤ ਕਿਸੇ ਤਰ੍ਹਾਂ ਦੀ ਵੀ ਆ, ਕੁਛ ਵੀ ਆ ਹਨਾ, ਬੇਗਾਨਾ ਬੰਦਾ ਤੁਹਾਡਾ ਕਦੇ ਨਹੀਂ ਬਣਦਾ। ਤੁਹਾਡੀ ਔਲਾਦ ਤਾਂ ਫਿਰ ਵੀ ਕੱਲ੍ਹ ਨੂੰ ਕਹੂਗੀ ਵੀ ਨਾ ਮੇਰੀ ਮਾਂ ਏ, ਸਾਡੀ ਮਾਂ ਏ, ਚਾਹੇ ਉਹ ਧੀ ਹੈ ਚਾਹੇ ਪੁੱਤ ਆ, ਫਿਰ ਵੀ ਭਾਵੇਂ ਕਿੰਨਾ ਹੀ ਮਾੜਾ ਫਿਰ ਵੀ ਕਹੂਗਾ ਵੀ ਮੇਰੀ ਮਾਂ ਏ। ਤੇ ਪਰ ਬੇਗਾਨਾ ਬੰਦਾ ਨਹੀਂ ਸਾਥ ਦਿੰਦਾ, ਬੇਗਾਨਾ ਬੰਦਾ ਨਹੀਂ ਤੁਹਾਡਾ ਬਣਦਾ। ਜਿੱਥੇ ਤੁਹਾਡੀ ਔਲਾਦ ਨੇ ਖੜ੍ਹ ਜਾਣਾ ਉੱਥੇ ਕਿਸੇ ਨੇ ਨਹੀਂ ਆ ਕੇ ਖੜ੍ਹਨਾ ਹਨਾ। ਆਪਦੇ ਬੱਚਿਆਂ ਦਾ ਸਾਥ ਨਾ ਛੱਡਿਆ ਕਰੋ। ਜਦੋਂ ਵੀਡੀਓ ਵੇਖੀ ਜਗਮੀਤ ਨੇ ਮੈਨੂੰ ਇੰਨੀ ਘੁੱਟ ਕੇ ਜੱਫੀ ਪਾਈ ਨਾ ਬਹੁਤ ਜ਼ਿਆਦਾ, ਤੇ ਨਾਲੇ ਜਗਮੀਤ ਦੇ ਅੱਖਾਂ 'ਚ ਪਾਣੀ ਆ ਗਿਆ। ਸੱਚੀ ਜਗਮੀਤ ਨੇ ਨਾ ਵੀ ਅਫਸੋਸ ਜਿਹਾ ਕੀਤਾ ਇਸ ਗੱਲ ਦਾ ਵੀ ਹਨਾ ਮਾਵਾਂ ਇੱਦਾਂ ਦੀਆਂ ਵੀ ਹੁੰਦੀਆਂ ਏ। ਤੇ ਮੈਂ ਤਾਂ ਨਾ ਸਹੁੰ ਲੱਗਿਆ ਆਪਦੇ ਜਵਾਕਾਂ ਨੂੰ ਇੱਕ ਮਿੰਟ ਨਹੀਂ ਛੱਡ ਕੇ ਜਾਂਦੀ, ਤੇ ਨਾਲੇ ਵੀ ਕਿੰਨੀ ਪ੍ਰੋਬਲਮ 'ਚ ਆ ਮੈਂ, ਪਰ ਨਹੀਂ ਮੈਂ ਆਪਦੇ ਬੱਚਿਆਂ ਦਾ ਸਾਥ ਨਹੀਂ ਛੱਡ ਸਕਦੀ, ਜੋ ਮਰਜ਼ੀ ਹੋ ਜੇ ਇਹਨਾਂ ਦਾ ਸਾਥ ਨਹੀਂ ਛੱਡਿਆ ਜਾਂਦਾ, ਚਾਹੇ ਜੋ ਵੀ ਹੈ, ਚਾਹੇ ਚੰਗਾ ਸਮਝਣ ਚਾਹੇ ਮਾੜਾ ਸਮਝਣ, ਚਾਹੇ ਵੱਡੇ ਹੋ ਕੇ ਰੋਟੀ ਦੇਣ ਨਾ ਦੇਣ, ਉਹ ਇਹਨਾਂ ਦੀ ਸ਼ਰਮ ਪਰ ਨਹੀਂ, ਸਾਥ ਨਹੀਂ ਛੱਡਿਆ ਜਾਂਦਾ। ਨੌ ਮਹੀਨੇ ਇਹਨਾਂ ਨੂੰ ਕੁੱਖ 'ਚ ਰੱਖਿਆ ਹੈ, ਖਾਣ ਪੀਣ ਦਾ ਆਪਦਾ ਧਿਆਨ ਰੱਖਿਆ ਹੈ, ਕੀ ਖਾਣਾ ਹੈ, ਕੀ ਪੀਣਾ, ਇੰਨੀ ਖਾਤਰ, ਇਹਨਾਂ ਖਾਤਰ ਬਹੁਤ ਕੁਛ ਸਿਹਾ। ਅਤੇ ਪਰ ਅੱਜ ਆਪਾਂ ਇਹਨਾਂ ਨੂੰ ਸਿੱਟ 'ਚ ਕੇ ਗਲੀਆਂ 'ਚ ਰੋਲਣ ਜੋਗੇ ਨਹੀਂ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮੱਤ ਬੁੱਧ ਬਖਸ਼ੀ ਰੱਖੇ, ਇੱਦਾਂ ਦਾ ਕੁਛ ਨਹੀਂ ਹੋ ਸਕਦਾ, ਨਾ ਕਰਿਆ ਜਾਵੇ। ਚਲੋ ਠੀਕ ਹੈ ਜੀ, ਬਾਏ, ਚਾਹ ਪੀਣ ਲੱਗੇ, ਓਕੇ।